ਤਾਂ ਨਾਮਜ਼ਦਗੀ ਪੱਤਰ ਭਰਨ ਦਾ ਅੱਜ ਆਖਰੀ ਦਿਨ ਹੈ ਔਰ ਪਟਿਆਲਾ ਦੇ ਵਿੱਚ ਸਵੇਰ ਤੋਂ ਹੀ ਜਿਹੜਾ ਹੈਗਾ ਉਹ ਰੋਲਾ ਬਰਕਰਾਰ ਹੈ, ਕਿਉਂਕਿ ਜਿਹੜੇ ਕੈਂਡੀਡੇਟ ਨੇ ਉਹ ਫਾਰਮ ਭਰਨ ਦੇ ਲਈ ਆਉਂਦੇ ਆ ਔਰ ਇੱਕ ਦੂਜੇ ਪਾਰਟੀਆਂ ਦੇ ਉੱਤੇ ਐਲੀਗੇਸ਼ਨ ਜਿਹੜੇ ਆ ਉਹ ਲਗਾਏ ਜਾ ਰਹੇ ਆ। ਤਸਵੀਰਾਂ ਤੁਹਾਨੂੰ ਅਸੀਂ ਫਿਲਹਾਲ ਪਟਿਆਲਾ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਸਮਾਂ ਸਿਰਫ 3 ਵਜੇ ਦਾ ਹੈ ਔਰ 3 ਵਜੇ ਤੋਂ ਬਾਅਦ ਜਿਹੜੇ ਉਹ ਫਾਰਮ ਨਹੀਂ ਭਰੇ ਜਾਣਗੇ। ਤਾਂ ਫਿਲਹਾਲ ਦੀ ਘੜੀ ਮਹਾਰਾਣੀ ਪ੍ਰਨੀਤ ਕੌਰ ਉਰੇ ਪਹੁੰਚੇ ਹੋਏ ਨੇ, ਚਾਹੇ ਉਹ aam aadmi party ਤੋਂ ਚਾਹੇ ਐਮਐਲਏ ਹੋਣ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਪਟਿਆਲਾ ਦੀਆਂ, ਤਾਂ ਜ਼ਰੂਰ ਇੱਕ ਵਾਰ ਧੱਕਾ ਮੁੱਕੀ ਹੁੰਦੇ ਹੋਏ ਜ਼ਰੂਰ ਦਿਖ ਰਹੀ ਹੈ। ਤਸਵੀਰਾਂ ਲਗਾਤਾਰ ਪਟਿਆਲਾ ਦੀਆਂ ਦਿਖਾ ਰਹੇ ਹਾਂ। ਸਰ, ਕੀ ਗੱਲਬਾਤ ਹੋਈ ਹੈ, ਕੀ ਕਾਰਨ ਰਿਹਾ,
ਕਬਜ਼ਾ ਕਰ ਲਿਆ ਸੀ ਅੰਦਰ ਆਰਓ ਆਫਿਸ ਦਾ। ਆ ਵੀ ਮਹਾਰਾਣੀ ਪ੍ਰਨੀਤ ਕੌਰ, ਉਹਦੀ ਬੇਟੀ ਨੇ ਅੰਦਰ ਆਰਓ ਆਫਿਸ ਕਬਜ਼ਾ ਕਰ ਲਿਆ। ਪਤਾ ਨਹੀਂ ਅੰਦਰ ਕੀ ਕੁਝ ਕਰਕੇ ਆਏ ਆ।
aam aadmi party ਦੀਆਂ ਫਾਈਲਾਂ ਫੜੀਆਂ ਜਾ ਰਹੀਆਂ,
aam aadmi party ਦੀਆਂ ਫਾਈਲਾਂ ਫੜੀਆਂ ਜਾ ਰਹੀਆਂ ਔਰ ਸਾਡੇ ਦਫ਼ਤਰ, ਸਾਡੇ ਜਿਹੜਾ ਭਰਨ ਆ ਰਿਹਾ ਕਾਗਜ਼, ਉਹਦੇ ਰਸਤੇ 'ਚ ਉਰੇ ਅਸੀਂ ਚਾਰ ਬੰਦੇ ਫੜ ਚੁੱਕੇ ਹਾਂ ਜਿਨ੍ਹਾਂ ਨੇ ਸਾਡੇ ਅਫੀਸ਼ੀਅਲ ਕੈਂਡੀਡੇਟ ਦੀਆਂ ਫਾਈਲਾਂ ਫੜੀਆਂ। ਅਸੀਂ ਸ਼ਾਮ ਨੂੰ ਇਹ BJP ਚਾਹੁੰਦੀ ਹੈ ਕਿ ਇਹ ਆਪਣੇ ਨੋਮੀਨੇਸ਼ਨ ਹੀ ਨਾ ਕਰ ਸਕਣ।
3 ਵਜੇ ਦਾ ਰਹਿ ਗਿਆ ਸਮਾਂ ਵੀ।
ਜੋ ਗੁੰਡਾਗਰਦੀ ਅੱਜ ਤੱਕ ਪਟਿਆਲੇ ਦੇ ਵਿੱਚ ਮਹਿਲ ਕਰਦੇ ਰਹੇ, ਉਹਨੂੰ ਦੁਹਰਾਉਣਾ ਚਾਹੁੰਦੇ ਆ।
ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਪਟਿਆਲਾ ਦੀਆਂ ਤਸਵੀਰਾਂ ਨੇ, ਤਾਂ ਜਿੱਥੇ ਲਗਾਤਾਰ ਸਵੇਰ ਤੋਂ ਹੀ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ ਕਿ ਕਾਗਜ਼ ਪੱਤਰ ਪਾੜੇ ਗਏ ਹੈਗੇ। ਜ਼ਰੂਰ ਸਾਡਾ ਕ੍ਰਿਸ਼ਨ ਚੰਦ ਬੁੱਧੂ ਜੀ ਸਾਡੇ ਨਾਲ ਨੇ, ਤਾਂ ਇਹਨਾਂ ਨੂੰ ਵੀ ਟਿਕਟ ਮਿਲੀ ਹੋਈ ਹੈ। ਸਰ, ਕਿਵੇਂ ਦੇਖਦੇ ਹੋ, ਤੁਹਾਡੇ ਵੀ ਜਿਹੜੇ ਕਾਗਜ਼ ਫਾੜਨ ਦੀ ਕੋਸ਼ਿਸ਼ ਕੀਤੀ ਗਈ ਸੀ?
ਹਾਂਜੀ ਹਾਂ, ਖਿੱਚਣ ਦੀ ਕੋਸ਼ਿਸ਼ ਕੀਤੀ ਗਈ, ਮੈਂ ਤਾਂ ਨਿਕਲ ਗਿਆ, ਮੈਂ ਭਰਤੇ ਆਪਣੇ।
ਕੀ ਕਾਰਨ ਕੀ ਸਮਝਦੇ ਹੋ, ਸਵੇਰ ਤੋਂ ਹੀ ਜਿਹੜਾ ਰਹਿ ਕੇ ਰੋਲਾ ਰੱਪਾ ਇਸ ਚੀਜ਼ ਨੂੰ ਹੀ ਚੱਲ ਰਿਹਾ,
ਇਹਨਾਂ ਨੇ ਕੱਲ ਵੀ ਇਹ ਪਾਇਆ ਦਾ, ਅੱਜ ਫੇਰ ਪਾਇਆ।
ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀਗੀ
ਮੈਨੂੰ ਅੰਦਰ ਵੜਨ ਤੇ ਰੋਕ ਰਹੇ ਸੀ ਪਹਿਲਾਂ, ਫਿਰ ਬਾਹਰ ਆਉਂਦੇ ਵੇਲੇ ਰੋਕ ਰਹੇ ਸੀ।
ਤੇ ਕਿਹਨਾਂ ਦੇ ਵੱਲੋਂ ਰੋਕਿਆ ਗਿਆ ਸੀ,
ਮਹਿਲ ਦੇ ਆਪ, ਮਹਿਲ ਵਾਲੇ ਆਪ।
ਤੇ ਹੁਣ ਕੌਣ ਕੌਣ ਪਹੁੰਚਿਆ ਹੋਇਆ BJP ਤੋਂ ਉਰੇ?
ਸਾਰੇ ਪਹੁੰਚੇ ਵੀ, ਮਹਿਲ ਸਾਰਾ ਪਹੁੰਚਿਆ ਪਿਆ ਜੀ।
ਤਾਂ ਬਿਲਕੁਲ ਤਸਵੀਰਾਂ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ। ਜ਼ਰੂਰ ਜਿਹੜੀ ਹੈਗਾ ਉਹ ਹਾਏ ਹਾਏ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਉਹ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਐਲੀਗੇਸ਼ਨ ਜਿਹੜੇ ਨੇ ਉਹੀ ਲਗਾਏ ਜਾ ਰਹੇ ਹੈ ਕਿ ਫਾਰਮ ਜਿਹੜੇ ਆ ਉਹ ਭਰੇ ਨਹੀਂ ਜਾਣ ਦਿੱਤੇ ਜਾ ਰਹੇ। ਤਾਂ ਤੁਹਾਨੂੰ ਮੇਨ ਗੇਟ ਦੀਆਂ ਜਿਹੜੀਆਂ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜਿੱਥੇ ਮਹਾਰਾਣੀ ਪ੍ਰਨੀਤ ਕੌਰ ਜਿਹੜਾ ਹੁਣ ਪਹੁੰਚੇ ਨੇ ਔਰ ਇਧਰਲੇ ਪਾਸੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਟਿਆਲਾ ਦੀਆਂ। ਤਾਂ ਜ਼ਰੂਰ ਇੱਕ ਵਾਰ, ਕਿਉਂਕਿ ਲਗਾਤਾਰ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਭਰਨ ਦੇ ਲਈ ਜਦੋਂ ਪਹੁੰਚਦੇ ਨੇ ਤਾਂ ਐਲੀਗੇਸ਼ਨ ਇਹੀ ਹੈ ਕਿ ਇੱਕ ਦੂਜੇ ਦੀਆਂ ਫਾਈਲਾਂ ਜਿਹੜੀਆਂ ਨੇ ਉਹ ਫਾੜ ਦਿੱਤੀਆਂ ਜਾਂਦੀਆਂ।
ਅਫਸਰਾਂ ਨੂੰ ਦਬਾਅ ਪਾਉਣਾ ਬੰਦ ਕਰੋ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਰੂਰ ਭਾਰੀ ਪੁਲਿਸ ਜਿਹੜਾ ਹੈਗਾ, ਭਾਰੀ ਪੁਲਿਸ ਬਲ ਜਿਹੜਾ ਹੈਗਾ ਉਹ ਮੌਜੂਦ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜੀ ਹੈ ਉਹ ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਜਿਹੜੇ ਨੇ ਉਹ ਲਗਾਤਾਰ ਜਾਰੀ ਨੇ। ਤਾਂ ਜ਼ਰੂਰ BJP ਤੋਂ ਹੁਣ ਮਹਾਰਾਣੀ ਪ੍ਰਨੀਤ ਕੌਰ ਜਿਹੜਾ ਉਹ ਪਟਿਆਲਾ ਜਿੱਥੇ ਨਾਮਜ਼ਦਗੀ ਕਾਗਜ਼ ਭਰੇ ਜਾ ਰਹੇ ਉੱਥੇ ਪਹੁੰਚੇ ਨੇ। ਤਾਂ ਜਿਹੜੀਆਂ ਤੁਹਾਨੂੰ ਲਗਾਤਾਰ ਦਿਖਾ ਦਈਏ ਤਾਂ aam aadmi party ਦੇ ਵਰਕਰਾਂ ਦਾ ਕਹਿਣਾ ਹੈ ਕਿ ਜਿਹੜੀਆਂ ਸਾਡੀਆਂ ਫਾਈਲਾਂ ਜਿਹੜੀਆਂ ਉਹ BJP ਦੇ ਵੱਲੋਂ ਫਾੜੀਆਂ ਜਾ ਰਹੀਆਂ।
ਖਤਮ ਕਰੇ, ਖਤਮ ਕਰੇ।
ਨੂੰ ਦਬਾਅ ਦੇਣਾ ਬੰਦ ਕਰੇ।
ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਪਟਿਆਲਾ ਨਾਮਜ਼ਦਗੀ ਜਿੱਥੇ ਫਾਰਮ ਭਰੇ ਜਾਣੇ ਆ, ਸਮਾਂ ਜਿਹੜਾ 3 ਵਜੇ ਦਾ ਹੈ, ਤਾਂ 3 ਵਜੇ ਤੋਂ ਬਾਅਦ ਜਿਹੜੇ ਕੋਈ ਫਾਰਮ ਨਹੀਂ ਭਰੇ ਜਾਣੇ। ਤਾਂ ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਸੀਂ ਹਮਦਰਦ ਟੀਵੀ ਦੇ ਉੱਤੇ ਦੇਖ ਰਹੇ ਹੋ। ਤਾਂ ਜ਼ਰੂਰ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਇਸ ਤੋਂ ਪਹਿਲਾਂ ਬੀਬਾ ਜਾਇੰਦਰ ਕੌਰ ਵੀ ਉਰੇ ਸੀ। ਤਾਂ
BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਨੂੰ ਕਾਗਜ਼ ਭਰਨ ਦਿਓ, ਭਰਨ ਦਿਓ, ਭਰਨ ਦਿਓ। ਸਾਨੂੰ ਕਾਗਜ਼ ਭਰਨ ਦਿਓ।
ਤਾਂ ਤਸਵੀਰਾਂ ਸਿੱਧੀਆਂ ਤੁਹਾਨੂੰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਜ਼ਰੂਰ ਮਹਾਰਾਣੀ ਪਰਨੀਤ ਕੌਰ ਜਿਹੜਾ ਉਹ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਮੀਡੀਆ ਦੇ ਨਾਲ। ਤਾਂ ਜ਼ਰੂਰ ਫਿਲਹਾਲ ਤਸਵੀਰਾਂ ਜਿਹੜੀਆਂ ਨੇ ਉਹ ਸਿੱਧੀਆਂ ਦਿਖਾ ਰਹੇ ਹਾਂ ਪਟਿਆਲਾ ਦੀਆਂ। ਤਾਂ ਪਟਿਆਲਾ ਦੇ ਵਿੱਚ ਮਾਹੌਲ ਹੈ ਜਿਹੜਾ ਇਸ ਵੇਲੇ ਸਵੇਰ ਤੋਂ ਹੀ ਜਿਹੜਾ ਗਰਮਾਇਆ ਹੋਇਆ ਜਿਹੜਾ ਹੈਗਾ ਉਹ ਘੱਟ। ਤਾਂ ਤਸਵੀਰਾਂ, ਸਿੱਧੀਆਂ ਤਸਵੀਰਾਂ ਜਿਹੜੀਆਂ ਨੇ, ਲਾਈਵ ਤਸਵੀਰਾਂ ਤੁਹਾਨੂੰ ਅਸੀਂ ਹਮਦਰਦ ਟੀਵੀ ਤੇ ਦਿਖਾ ਰਹੇ ਹਾਂ, ਜੋ ਮਾਹੌਲ ਹੈਗਾ ਇਸ ਵੇਲੇ ਪਟਿਆਲਾ ਦਾ। ਤਾਂ ਜਿੱਥੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਭਰਨ ਆ ਰਹੇ ਨੇ ਕੈਂਡੀਡੇਟ, ਤਾਂ ਉਸ ਤੋਂ ਬਾਅਦ
ਆ ਵੇਖੋ ਜੀ, ਆ ਫਾਈਲ ਪਾ ਸਿਰਫ ਕੈਂਡੀਡੇਟ ਜਾਏਗਾ ਜੀ, ਸਿਰਫ ਕੈਂਡੀਡੇਟ,
ਤਾਂ ਜ਼ਰੂਰ aam aadmi party ਦੇ ਜਿਹੜੇ ਵਰਕਰ ਨੇ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਿਰਫ ਕੈਂਡੀਡੇਟ ਹੀ ਜਾਣ ਦਿੱਤਾ ਜਾਏਗਾ। ਜ਼ਰੂਰ aam aadmi party ਦੇ ਵਰਕਰਾਂ ਦੇ ਵੱਲੋਂ ਕਿਹਾ।
ਇਹ ਫਾਈਲਾਂ ਫੜ ਰਹੇ ਅੰਦਰ ਫਾਈਲਾਂ ਜੀ। BJP ਸਰਕਾਰ ਹਾਏ ਹਾਏ, BJP ਸਰਕਾਰ ਹਾਏ ਹਾਏ। ਇੱਕ ਜਣੇ ਨੂੰ ਭੇਜੋ, ਇੱਕ ਜਣੇ ਨੂੰ।
ਤਾਂ ਫਿਲਹਾਲ ਦੀ ਘੜੀ ਤੁਹਾਨੂੰ ਪਟਿਆਲੇ ਦੀਆਂ ਤਸਵੀਰਾਂ ਜਿਹੜੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਪੁਲਿਸ ਦੇ ਨਾਲ ਜ਼ਰੂਰ ਬਹਿਸਬਾਜ਼ੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਕੈਂਡੀਡੇਟ ਹੈ ਉਹੀ ਅੰਦਰ ਜਾਵੇ, ਦੂਸਰਾ ਬੰਦਾ ਨਾ ਜਾਵੇ। ਪਰ ਕਿਤੇ ਨਾ ਕਿਤੇ ਜ਼ਰੂਰ ਜਿਹੜੇ ਉਹਨਾਂ ਦੇ ਨਾਲ ਹੁੰਦੇ ਆ ਉਹ ਵੀ ਕਹਿੰਦੇ ਕਿ ਅਸੀਂ ਨਾਲ ਅੰਦਰ ਜਾਣਾ ਹੈ। ਧੱਕਾ ਮੁੱਕੀ ਜਿਹੜੀ ਹੁੰਦੀ ਉਹ ਇੱਕ ਵਾਰ ਫੇਰ ਜਿਹੜੀ ਹੈ ਉਹ ਪਟਿਆਲਾ ਤੋਂ ਤੁਸੀਂ ਦੇਖ ਸਕਦੇ ਹੋ। ਜ਼ਰੂਰ ਭਾਰੀ ਪੁਲਿਸ ਜਿਹੜੀ ਹੈਗੀ ਆ ਉਹ ਤਾਇਨਾਤ ਹੈਗੀ ਹੈ। ਤਾਂ ਉਸਦੇ
ਦੇਖੋ, BJP ਸਰਕਾਰ ਦੇ ਸਾਰੇ ਬੰਦੇ ਜਾ ਰਹੇ ਆ ਜੀ। BJP ਦੇ ਸਾਰੇ ਬੰਦੇ ਜਾ ਰਹੇ ਆ, ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਆਹ ਦੇਖੋ ਜੀ, ਉਹ BJP ਦੇ ਬੰਦੇ ਅੰਦਰ ਵਾੜੇ ਗਏ ਨੇ, ਸਾਨੂੰ ਵਾੜਿਆ ਨਹੀਂ ਜਾ ਰਿਹਾ ਜੀ। ਸਾਨੂੰ ਉਰੇ ਹੀ ਰੋਕਿਆ ਜਾ ਰਿਹਾ ਜੀ, ਸਾਨੂੰ ਰੋਕਿਆ ਜਾ ਰਿਹਾ। BJP ਦੇ ਆਹ ਸਾਰੇ ਬੰਦੇ ਆ ਕੈਂਡੀਡੇਟ ਅੰਦਰੋਂ ਆ ਰਹੇ ਜੀ, ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਧੱਕਾ ਹੋ ਰਿਹਾ ਸਰੇਆਮ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ, BJP ਦੇ ਕੈਂਡੀਡੇਟ ਸਾਰੇ ਆ ਰਹੇ ਜੀ। ਆਹ ਦੇਖੋ ਜੀ,
ਧੱਕਾਸ਼ਾਹੀ ਬੰਦ ਕਰੇ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਜ਼ਰੂਰ ਜਿਹੜਾ ਹੈਗਾ ਉਹ ਵਿਰੋਧ ਜਿਹੜਾ ਕੀਤਾ ਜਾ ਰਿਹਾ, ਚਾਹੇ ਉਹ। ਤਾਂ ਤਸਵੀਰਾਂ ਇੱਕ ਵਾਰ ਪਟਿਆਲੇ ਦੀਆਂ ਤੁਹਾਨੂੰ ਮਾਹੌਲ ਜਿਹੜਾ ਹੈਗਾ ਉਹ ਦਿਖਾ ਰਹੇ ਆ। ਤਾਂ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਪਟਿਆਲਾ ਦਾ ਬਣਿਆ ਹੋਇਆ ਹੈ।
ਤਾਂ ਸਿੱਧੀਆਂ ਤਸਵੀਰਾਂ। ਤਾਂ ਪਟਿਆਲਾ ਦੇ ਵਿੱਚ ਇਸ ਵੇਲੇ ਮਾਹੌਲ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੋਇਆ ਹੈ। ਲੈ ਲਈ ਹੁਣ ਲਾਈਵ। ਤਾਂ ਇੱਕ ਵਾਰ ਫੇਰ ਜਿਹੜੀ ਆ ਉਹ ਪਟਿਆਲਾ ਦੇ ਵਿੱਚ ਧੱਕਾ ਮੁੱਕੀ ਤੁਸੀਂ ਦੇਖ ਸਕਦੇ ਹੋ। ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਜਿਹੜਾ ਹੈਗਾ ਉੱਥੋਂ ਕੱਢਿਆ ਗਿਆ ਔਰ ਮੁਰਦਾਬਾਦ ਦੇ ਜਿਹੜੇ ਆ ਉਹ ਨਾਰੇ ਜ਼ਰੂਰ ਲਗਾਏ ਗਏ ਆ। ਤਾਂ ਬਿਲਕੁਲ ਬਾਈ ਜੀ, ਕੀ ਨਾਮ ਹੈ?
ਸਰ, 2002 ਦੇ ਵਿੱਚ ਵੀ ਨਾ ਮਹਾਰਾਣੀ ਸਾਹਿਬ ਨੇ ਹੀ ਪਟਿਆਲੇ ਦੇ ਵਿੱਚ ਸ਼ੁਰੂ ਕੀਤਾ ਸੀ ਧੱਕਾ, ਤੇ ਅੱਜ ਕਹਿੰਦੇ ਹੱਥਾਂ ਦੀਆਂ ਬੰਦੀਆਂ ਦੰਦਾਂ ਨਾਲ ਖੋਲਣੀਆਂ ਪੈਂਦੀਆਂ ਨੇ। ਇਹ ਅੱਜ ਵੀ ਨਹੀਂ ਟਲ ਰਹੇ ਸਾਡੇ ਕੈਂਡੀਡੇਟ ਦਾ ਜਾਂ ਮੈਂ ਕਹਿੰਦਾ aam aadmi party ਦੇ ਬੰਦੇ ਦਾ। ਦੇਖੋ, ਇੱਥੇ ਨਿਊਟਰਲ ਹੋ ਕੇ ਗੱਲ ਚੱਲੀ ਆਪਾਂ, ਮੈਂ ਬੀਇੰਗ ਆਪਣੀ ਯੂਨੀਫਾਰਮ ਦੀ ਮੈਂ ਇੱਜ਼ਤ ਕਰਨੀ ਹੈ। ਦੇਖੋ, ਕੈਂਡੀਡੇਟ ਦੇ ਨਾਲ ਅਸੀਂ ਆ ਰਹੇ ਹਾਂ, ਠੀਕ ਹੈ ਨਾ ਜੀ? ਸਰੇਆਮ ਇੱਕ ਬੰਦੇ ਜਿਹੜੇ ਅਣਪਛਾਤੇ ਜਿਹੇ ਮੂੰਹ ਤੇ ਕਵਰ ਮਾਸਕ ਕਰ ਰਹੇ ਨੇ, ਚਲੋ ਆਇਡੈਂਟੀਫਿਕੇਸ਼ਨ ਹੋ ਵੀ ਰਹੀ ਹੈ, ਭੱਜ ਗਏ ਫਾਰਮ ਕਾਗਜ਼ ਲੈ ਕੇ। ਕਿੰਨੀ ਗਲਤ ਗੱਲ ਹੈ। ਦੇਖੋ, ਤੁਸੀਂ ਡੈਮੋਕ੍ਰੇਸੀ, ਤੁਸੀਂ ਇਹ ਸੋਚਦੇ ਹੋ, ਅੱਛਾ ਅਫਸਰਾਂ ਤੇ ਦਬਾਅ ਪਾਉਂਦੇ ਨੇ ਵੀ ਸੈਂਟਰ ਤੋਂ ਅਸੀਂ ਚੱਲ ਰਹੇ ਹਾਂ ਜੀ, ਸੈਂਟਰ ਤੋਂ ਜਿਹੜੇ ਤਬਾਦਲੇ ਕਰਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਚੀਜ਼ਾਂ ਅਸੈਪਟੇਬਲ ਨਹੀਂ ਹੈ। 2002 ਚ ਵੀ ਇਹਨਾਂ ਨੇ ਸ਼ੁਰੂ ਕੀਤੀ ਸੀ, 2024 ਚ ਵੀ ਇਹੀ ਕਰ ਰਹੇ ਨੇ, ਹਨਾ? ਇਹ ਅਨਡਿਊ ਆਪਣੀ ਪਾਵਰ ਯੂਜ਼ ਕਰ ਰਹੇ ਨੇ।
ਕਿਹਨਾਂ ਦੇ ਵੱਲੋਂ ਜਿਹੜੇ ਇਹ ਕਾਗਜ਼ ਪਾੜੇ ਜਾ ਰਹੇ ਆ, ਫਾਈਲਾਂ ਖੋਹੀਆਂ ਜਾ ਰਹੀਆਂ ਨੇ?
ਸਰ, ਇੱਥੇ ਜਿੰਨੇ ਬੰਦੇ ਖੜੇ ਨੇ ਜੀ ਇੰਡੀਪੈਂਡੈਂਟ ਆ, ਜੇ ਵਰਦੀ ਚ ਨਾ ਹੋਣ ਨਾ ਜੀ, ਕੱਲਾ ਕੱਲਾ ਪੁਲਿਸ ਵਾਲਾ ਵੀ ਬੋਲੇ ਵੀ ਸਟਾਰਟ ਇਹਨਾਂ ਨੇ ਕੀਤਾ, ਮਹਾਰਾਣੀ ਸਾਹਿਬ ਨੇ ਤੇ ਇਹਨਾਂ ਦੇ ਬੰਦਿਆਂ ਨੇ, ਠੀਕ ਹੈ ਜੀ? ਜਿਹੜੇ ਵੀ ਬੰਦੇ ਆ ਰਹੇ BJP ਦੇ, ਬੇਸਿਕਲੀ ਆਪਾਂ ਕਹੀਏ ਬੰਦੇ ਆ ਰਹੇ ਨੇ, ਤੇ aam aadmi party ਦੇ ਸਭ ਤੋਂ ਪਹਿਲੇ ਸਵੇਰੇ ਆਂਦੇ ਹੋਏ ਕੈਂਡੀਡੇਟ ਜਿਹੜਾ ਇਕੱਠਾ ਆਇਆ ਬੰਦਾ, ਉਹਦਾ ਖਿੱਚ ਕੇ ਖੋਹ ਕੇ ਕਾਗਜ਼ ਹੀ ਭੱਜ ਗਏ, ਪਾੜ ਰਹੇ ਆ। ਕੀ ਬੰਦਾ ਦੱਸੋ ਕਿੰਨੀ ਟੁੱਚੀ ਜਿਹੀ ਹਰਕਤ ਹੈ।
ਸਮਾਂ ਵੀ ਘੱਟ ਰਹਿ ਗਿਆ, 3 ਵਜੇ ਦਾ ਸਮਾਂ ਹੈਗਾ। ਇਸ ਚੀਜ਼ ਨੂੰ ਲੈ ਕੇ ਸਾਰਿਆਂ ਨੇ ਭਰ ਦਿੱਤੇ ਹੋਏ ਨੇ ਕਾਗਜ਼ ਕਿਹੜੇ ਰਹੇ?
ਸਰ ਦੇਖੋ, ਮੋਸਟਲੀ aam aadmi party ਦੇ ਜਦੋਂ ਸਵੇਰੇ ਜਿਵੇਂ ਟਾਈਮ ਸਲੈਬ ਸੀਗਾ ਇਹਨਾਂ ਦਾ ਵੀ, ਹਨਾ, ਵੀ ਪਹਿਲੇ ਕਰ ਦੇਣਗੇ, ਔਰ ਉਹਦੇ ਵਿੱਚ ਆਲਮੋਸਟ ਇਹਨਾਂ ਦੇ ਡਿਪੋਜ਼ਿਟ ਜਿੱਥੋਂ ਤੱਕ ਸਾਨੂੰ ਲੱਗਦਾ ਵੀ ਹੋ ਚੁੱਕੇ ਆ। ਕੁਝ ਕੁ ਦੋ ਬੰਦਿਆਂ ਦੇ, ਇੱਕ ਦੋ ਬੰਦਿਆਂ ਜਿਹੜੇ ਕਾਗਜ਼ ਪਾੜਿਆਂ ਦੁਬਾਰਾ ਬਣਾ ਕੇ ਅੰਦਰ
ਲਾ ਰਹੇ ਨੇ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰੀ ਚੌਕਸੀ ਜਿਹੜੀ ਆ ਉਹ ਵਰਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਲਗਾਤਾਰ ਘੇਰਾਬੰਦੀ ਕਰਕੇ ਰੋਕਿਆ ਕਿ ਸਿਰਫ ਕੈਂਡੀਡੇਟ ਹੀ ਜਿਹੜਾ ਉਹ ਅੰਦਰ ਜਾਵੇ। ਪਰ ਦੂਸਰੇ ਪਾਸੇ ਜਿਹੜਾ ਹੈਗਾ ਉਹ ਕੁਝ ਕਹਿੰਦੇ BJP ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵੱਲੋਂ ਫਾਈਲਾਂ ਜਿਹੜੀਆਂ ਉਹ ਖੋਹੀਆਂ ਗਈਆਂ ਸੀਗੀਆਂ। ਗੱਲਬਾਤ ਕਰਦੇ ਆ। ਪਾਲੀ ਜੀ, ਤੁਸੀਂ ਵੀ, ਤੁਹਾਨੂੰ ਵੀ ਟਿਕਟ ਮਿਲੇਗੀ ਹੈ, ਕੈਂਡੀਡੇਟ ਹੋ ਤੁਸੀਂ, ਤਾਂ ਕੀ ਕਾਰਨ ਸਮਝਦੇ ਹੋ ਕਿਉਂ ਫਾਈਲਾਂ ਪਾੜੀਆਂ ਜਾ ਰਹੀਆਂ, ਕਾਗਜ਼ ਜਿਹੜੇ ਆ ਖੋਹੇ ਜਾ ਰਹੇ ਆ?
ਗੱਲ ਪਤਾ ਕੀ ਹੈ ਜੀ, ਇਹਨਾਂ ਨੇ ਸੱਤਾ ਭੋਗੀ ਹੈ ਕਮ ਸੇ ਕਮ 25 ਸਾਲ ਤੋਂ, ਦੇਖੋ ਹੈ ਨਾ, ਮੁੱਖ ਮੰਤਰੀ, ਉਸ ਤੋਂ ਬਾਅਦ ਹੋਰ ਅੱਜ ਵੀ ਇੱਕ ਤਰ੍ਹਾਂ ਦੇ ਸੱਤਾ 'ਚ ਹੀ ਹੈ, ਪੂਰਾ BJP ਦਾ ਪੂਰਾ ਸੈਂਟਰ ਸਰਕਾਰ ਹੈ। ਕੱਲ ਇਹਨਾਂ ਨੇ ਰਵਨੀਤ ਬਿੱਟੂ ਨੂੰ ਬੁਲਾ ਕੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਕੱਲ ਅਫਸਰਾਂ ਦੇ ਉੱਤੇ ਬੜਾ ਇੰਪ੍ਰੈਸ਼ਨ ਬਣਾਇਆ, ਗਲਤ ਇੰਪ੍ਰੈਸ਼ਨ, ਮਤਲਬ ਆਪਣਾ ਮਤਲਬ ਉਹਨਾਂ ਦੇ ਉੱਤੇ ਮਤਲਬ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਅਫਸਰਾਂ ਨੂੰ। ਠੀਕ ਹੈ, ਚਲੋ ਅਫਸਰ ਹੈ ਜੀ, ਅਫਸਰ ਲੋਬੀ ਹੈ। ਹੁਣ ਪੰਜਾਬ ਸਰਕਾਰ ਹੈ, ਇੱਕ ਸੈਂਟਰ ਸਰਕਾਰ ਹੈ, ਸੈਂਟਰ ਦਾ ਵਜ਼ੀਰ ਆ ਕੇ ਕਹਿ ਜਾਂਦਾ ਹੈ ਤੇ ਉਹਨਾਂ ਨੂੰ ਦੇਖੋ ਉਸ ਦਬਾਅ ਦੇ ਵਿੱਚ ਚੱਲਣਾ ਪੈਂਦਾ ਹੈ। ਪਰ ਫਿਰ ਵੀ ਚਲੋ ਇਹ ਹੈ ਕਿ ਅੱਜ ਜਦੋਂ ਇਦਾਂ ਹੋਇਆ, ਇਹਨਾਂ ਨੇ ਕੁਝ ਨਾ ਐਸੇ ਗੁੰਡੇ ਰੱਖੇ ਮੈਂ ਜਿਵੇਂ ਹੁਣ ਕੋਈ ਬੰਦਾ ਹੈ ਤੇ ਜਿਵੇਂ ਇਹ ਸਭ ਤੋਂ ਵੱਡਾ ਟਾਰਗੇਟ ਨਾ ਇਹ ਪੱਗਾਂ ਵਾਲੇ ਬੰਦਿਆਂ ਤੇ ਕਰ ਰਹੇ ਹੈ, ਜਿਹੜਾ ਪੱਗ ਬੰਨਣਾ, ਕਿਉਂਕਿ ਦੇਖੋ ਇਹਨਾਂ ਨੇ ਕਦੀ ਜ਼ਿੰਦਗੀ 'ਚ ਪੱਗਾਂ ਵਾਲੇ ਬੰਦੇ ਨੂੰ ਟਿਕਟ ਹੀ ਨਹੀਂ ਦਿੱਤੀ। ਦੇਖੋ 60 ਐਮਸੀਆਂ ਦੇ ਵਿੱਚੋਂ ਇਹ ਜੇ ਪਟਿਆਲੇ ਸ਼ਹਿਰ ਦੇ 32 ਐਮਸੀ ਹੁੰਦੇ ਸੀ ਤੇ 32 ਦੇ ਵਿੱਚੋਂ ਪੱਗਾਂ ਵਾਲਿਆਂ ਨੂੰ ਇੱਕ ਜਾਂ ਦੋ ਬੰਦਿਆਂ ਨੂੰ ਟਿਕਟ ਮਿਲਦੀ, ਬਾਕੀ ਕਿਸੇ ਨੂੰ ਟਿਕਟ ਨਹੀਂ ਦਿੱਤੀ। ਪਹਿਲੀ ਵਾਰ ਹੀ ਚਲੋ 8-10 ਬੰਦਿਆਂ ਨੂੰ ਟਿਕਟ ਮਿਲ ਰਹੀ ਹੈ। ਚਲੋ ਇਹਨਾਂ ਨੂੰ ਡਰ ਹੈ ਵੀ ਇਹ ਨਾ ਹੋ ਜੇ, ਹੈਨਾ। ਇਹਨਾਂ ਨੇ ਖਾਸ ਕਰਕੇ, ਕਿਉਂਕਿ ਇਹ ਜਿਹੜੀ ਲੋਬੀ ਹੈ ਨਾ ਆਰਐਸਐਸ, ਇਹ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਚੱਲਦੀ ਹੈ। ਇਹ ਹਿੰਦੂ ਸਿੱਖ ਦੇ ਵਿੱਚ ਪਾੜ ਪਾ ਕੇ।
ਤੁਸੀਂ ਕੀ ਸਮਝਦੇ ਹੋ, ਰਵਨੀਤ ਸਿੰਘ ਬਿੱਟੂ ਦੇ ਕੱਲ ਆਉਣ ਤੋਂ ਬਾਅਦ ਜਿਹੜਾ ਹੈਗਾ ਇਹ ਮਾਹੌਲ ਸਾਰਾ ਭਖਿਆ?
ਉਸ ਤੋਂ ਬਾਅਦ ਹੀ ਭਖਿਆ ਜੀ ਸਾਰਾ। ਉਦੋਂ ਤੱਕ ਤਾਂ ਚਲੋ, ਉਦੋਂ ਤੱਕ ਤਾਂ ਸਾਡੀ ਵੀ ਲਿਸਟ ਲਾਂਚ ਨਹੀਂ ਹੋਈ ਸੀ ਨਾ। ਸਾਡੀ ਤਾਂ ਕੱਲ ਲਾਂਚ ਹੋਈ ਹੈ, ਅਸੀਂ ਤਾਂ ਅੱਜ ਕਾਗਜ਼ ਭਰਨ ਆਏ ਆ, ਇਹ ਤਾਂ ਕੱਲ ਦੇ ਕਾਗਜ਼ ਭਰ ਰਹੇ ਆ।
ਕਾਗਜ਼
ਭਰ ਕੇ ਵਿਹਲੇ ਹੋਏ ਪਏ ਆ, ਅੱਜ ਤਾਂ ਸਿਰਫ ਪੰਗੇ ਲੈਣ ਲਈ ਆ ਰਹੇ ਆ ਬਸ। ਇਹਨਾਂ
ਤੁਹਾਡੇ ਕੈਂਡੀਡੇਟ ਸਾਰੇ ਭਰ ਚੁੱਕੇ ਨੇ ਹੁਣ ਫਾਰਮ?
ਮੇਰਾ ਇਸ ਤਰ੍ਹਾਂ ਸੀ ਜੀ, ਮੇਰਾ ਵੀ ਖੋਣ ਦੀ ਕੋਸ਼ਿਸ਼ ਕੀਤੀ, ਮੈਂ ਉਧਰੋਂ ਪੁਲਿਸ ਵਾਲੇ ਨੂੰ ਕਾਗਜ਼ ਫੜਾਤਾ ਸੀਗਾ, ਚਲੋ ਮੈਂ ਭਰ ਆਇਆ, ਪਰ ਸਾਡਾ ਇੱਕ ਰਣਜੀਤ ਸਿੰਘ ਹੈ, ਉਹ 32 ਨੰਬਰ ਵਾਰਡ ਤੋਂ ਉਹ ਰਣਜੀਤ ਸਿੰਘ ਹੈ, ਉਹਨਾਂ ਦੇ ਕਾਗਜ਼ ਇਹਨਾਂ ਨੇ ਪਾੜਤੇ ਨੇ। ਚਲੋ ਇਹ ਹੈ ਕਿ ਅਸੀਂ ਫੋਟੋ 'ਚ ਨਾ ਫੋਨ 'ਚ PDF ਰੱਖਿਆ ਪਿਆ ਸੀ ਉਹਦਾ, ਉਹ ਅਸੀਂ ਫੋਟੋ ਸਟੇਟ ਕਰਾ ਕੇ ਰਿਕੁਐਸਟ ਕਰ ਰਹੇ ਹਾਂ ਵੀ ਸ਼ਾਇਦ ਚਲੋ ਉਹਦੇ ਤੇ ਕਾਗਜ਼ ਨਹੀਂ ਤਾਂ ਜੇ ਨਾ ਭਰਿਆ ਗਿਆ ਤਾਂ ਸਮਝ ਲਓ ਕਿ ਉਹ ਫਿਰ ਇਲੈਕਸ਼ਨ ਹੀ ਨਹੀਂ ਲੜ ਸਕੇਗਾ ਜੀ।
ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਿੱਧੀਆਂ ਅਸੀਂ ਹਮਦਰਦ ਟੀਵੀ ਤੇ ਦਿਖਾ ਰਹੇ ਹਾਂ ਔਰ ਲਗਾਤਾਰ ਜਿਹੜੀ ਹੈਗੀ ਹੈ ਇੱਕੋ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਕਿ ਜਿਹੜੀਆਂ ਫਾਈਲਾਂ ਖੋਈਆਂ ਗਈਆਂ। ਤਾਂ ਤਸਵੀਰਾਂ ਸਿੱਧੀਆਂ ਤੁਹਾਨੂੰ ਅਸੀਂ ਪਟਿਆਲੇ ਤੋਂ ਦਿਖਾ ਰਹੇ ਹਾਂ। ਤਾਂ ਇਧਰਲੇ ਪਾਸੇ ਫੇਰ ਜਿਹੜੀ ਇੱਕ ਵਾਰ ਫੇਰ ਨਾਅਰੇਬਾਜ਼ੀ ਹੁੰਦੀ ਹੋਈ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਇਧਰਲੇ ਪਾਸੇ ਬੀਬਾ ਜੈਇੰਦਰ ਕੌਰ ਵੀ ਜਿਹੜੇ ਆ ਉਹ ਮੌਜੂਦ ਨੇ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਇੱਕੋ ਗੱਲ ਹੀ ਜਿਹੜੀ ਆ ਉਹ ਕਹਿੰਦੇ ਹੋਏ ਨਜ਼ਰ ਆਏ। ਤਾਂ ਤਸਵੀਰਾਂ ਪਟਿਆਲਾ ਦੀਆਂ, ਤਾਂ ਜਿੱਥੇ ਆਖਰੀ ਦਿਨ ਅੱਜ ਨਾਮਜ਼ਦਗੀ ਪੱਤਰ ਭਰਨ ਨੂੰ ਹੈ ਔਰ 3 ਵਜੇ ਤੋਂ ਬਾਅਦ ਕੋਈ ਜਿਹੜਾ ਹੈਗਾ ਉਹ ਫਾਰਮ ਨਹੀਂ ਭਰੇ ਜਾਣਗੇ। ਤਾਂ ਇਸ ਲਈ ਲੈ ਕੇ ਤਾਂ ਇਸ ਤੋਂ ਬਾਅਦ ਤਾਂ ਫੇਰ ਇੱਕ ਵਾਰ ਮਾਹੌਲ ਜਿਹੜਾ ਉਹ ਭਖਦਾ ਹੋਇਆ ਨਜ਼ਰ ਆ ਰਿਹਾ। ਜ਼ਰੂਰ ਮਹਾਰਾਣੀ ਪਰਨੀਤ ਕੌਰ ਵੀ ਜਿਹੜੇ ਨੇ ਉਹ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਹਨਾਂ ਦੀ ਪੁਲਿਸ ਹੈ, ਇਹਨਾਂ ਦਾ ਧੱਕਾ ਹੈ। ਬਹੁਤ ਵਧੀਆ ਜੇ ਕਹਿੰਦੇ ਬੰਦ ਕਰੋ, ਬੰਦ ਕਰਨ, ਸਾਰਿਆਂ ਨੂੰ ਆਪਣੇ ਕਾਗਜ਼ ਦੇਣ ਦੇ।
ਅੰਦਰ ਮੂੰਹ ਬੰਦ ਕਰਕੇ ਲੇਡੀਜ਼ ਦੇ ਹੱਥ ਪਾ ਕੇ ਕਾਗਜ਼ ਫਾੜ ਰਹੇ ਨੇ ਔਰ ਇਹ ਗੁੰਡਾਗਰਦੀ ਕਰ ਰਹੇ ਨੇ।
BJP ਗੁੰਡਾਗਰਦੀ ਬੰਦ ਕਰੇ, ਬੰਦ ਕਰੇ, ਬੰਦ ਕਰੇ। BJP ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ।
ਤਾਂ ਬਿਲਕੁਲ ਨਾਅਰੇਬਾਜ਼ੀ ਹੈ। ਲੱਗਦਾ ਇੱਕ ਵਾਰ ਫੇਰ ਚੇਤਨ ਸਿੰਘ ਜੋੜੇ ਮਾਜਰਾ ਸਾਡੇ ਨਾਲ ਨੇ। ਸਰ, ਲਾਈਵ ਚੱਲ ਰਿਹਾ ਹੈਗਾ, ਕੀ ਗੱਲਬਾਤ ਸਮਝਦੇ ਹੋ ਜਿਹੜੇ ਲਗਾਤਾਰ ਐਲੀਗੇਸ਼ਨ ਲੱਗ ਰਹੇ ਆ, ਕਾਗਜ਼ ਪਾੜੇ ਜਾ ਰਹੇ?
ਦੇਖੋ, ਅਫਸੋਸ ਹੈ ਜੀ, BJP ਨੇ ਮੈਂ ਕਹਿੰਦਾ ਹੱਦਾਂ ਹੀ ਪਾਰ ਕੀਤੀਆਂ ਪਈਆਂ। ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਪ੍ਰਨੀਤ ਕੌਰ ਦੀ ਬੇਟੀ ਉਰੇ ਕਰ ਰਹੀ ਆ ਔਰ ਕੇਵਲ ਸਿੰਘ ਢਿੱਲੋਂ ਉਰੇ ਆ ਕੇ ਗੰਦ ਪਾਇਆ ਹੋਇਆ। ਸੋ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਇਹਨਾਂ ਵੱਲੋਂ, BJP ਵੱਲੋਂ ਉਡਾਈਆਂ ਜਾ ਰਹੀਆਂ ਨੇ। ਸੋ ਅਸੀਂ ਇਸ ਚੀਜ਼ ਦੇ ਸਖਤ ਖਿਲਾਫ ਆ। ਅਸੀਂ ਚਾਹੁੰਦੇ ਹਾਂ ਇਲੈਕਸ਼ਨ ਹੋਵੇ, ਜਿੱਤ ਜਿਹਦੇ ਸਿਰ ਤੇ ਬੰਝੂਗੀ ਬੱਝੇ, ਕੋਈ ਚੱਕਰ ਵਾਲੀ ਗੱਲ ਨਹੀਂ।
ਤਾਂ ਬਿਲਕੁਲ ਇਹ ਸਨ ਚੇਤਨ ਸਿੰਘ ਜੋੜੇ ਮਾਜਰਾ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਧੱਕਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ ਨੇ, ਤਾਂ ਬਿਲਕੁਲ ਐਮਐਲਏ ਅਜੀਤਪਾਲ ਸਿੰਘ ਜਿਹੜਾ ਹੈਗਾ ਐਲੀਗੇਸ਼ਨ aam aadmi party ਵਾਲੇ ਲਾ ਰਹੇ ਨੇ ਕਿ ਫਾਈਲਾਂ ਜਿਹੜੀਆਂ ਖੋਹੀਆਂ ਜਾ ਰਹੀਆਂ।
ਸਰ, ਤੁਹਾਡੇ ਸਾਹਮਣੇ ਤੀਸਰਾ ਇਨਸੀਡੈਂਟ ਹੋ ਗਿਆ। BJP ਵਾਲਿਆਂ ਤੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ, ਬਹੁਤ ਧੱਕਾ ਕਰ ਰਹੇ ਨੇ ਔਰ ਮੈਂ ਕਹਿਣਾ ਵੀ ਪ੍ਰਸ਼ਾਸਨ ਵੀ ਫੇਲ ਹੈ, ਡੀਸੀ ਔਰ ਐਸਐਸਪੀ ਫੇਲ ਹੋ ਗਏ ਅੱਜ। ਜਿਹੜਾ ਹੈ ਡੀਸੀ ਤੇ ਐਸਐਸਪੀ ਆਪਣੀ ਡਿਊਟੀ ਨਹੀਂ ਪੂਰੀ ਤਰ੍ਹਾਂ ਕਰ ਪਾ ਰਹੇ, ਕਿਉਂਕਿ ਸਾਡੇ ਬੰਦਿਆਂ ਦੇ ਖਿਲਾਫ ਧੱਕਾ ਹੋ ਰਿਹਾ, ਸਰਕਾਰ ਦੇ ਖਿਲਾਫ ਧੱਕਾ ਹੋ ਰਿਹਾ, ਨਹੀਂ ਬਰਦਾਸ਼ਤ।
ਕਾਰਨ ਕੀ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ ਕਿ ਸਵੇਰ ਤੋਂ ਹੀ ਜਿਹੜਾ ਕਿ BJP ਦੇ ਜਿਹੜੇ ਆਗੂ ਨੇ ਉਰੇ ਪਹੁੰਚੇ?
ਸਰ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਇਹਨਾਂ ਨੂੰ ਹਾਰ ਦਿਖ ਰਹੀ ਹੈ ਸਾਹਮਣੇ ਵੀ ਅਸੀਂ ਹਾਰ ਰਹੇ ਹਾਂ, ਇਸ ਕਰਕੇ ਇਹ ਚੋਰ ਮਚਾਏ ਸ਼ੋਰ ਵਾਲੀ ਗੱਲ ਹੋ ਰਹੀ ਹੈ ਜੀ।
ਤਾਂ ਬਿਲਕੁਲ ਇਹ ਸਨ ਅਜੀਤਪਾਲ ਸਿੰਘ ਕੋਹਲੀ। ਜ਼ਰੂਰ ਭਾਰੀ ਫੋਰਸ ਜਿਹੜੀ ਹੈ ਪੂਰੀ ਤਾਇਨਾਤ ਕਰ ਦਿੱਤੀ ਗਈ ਹੈਗੀ ਹੈ, ਕੋਈ ਵੀ ਜਿਹੜਾ ਹੈਗਾ ਉਹ ਗਲਤ ਨਾ ਕਰੇ, ਕਿਉਂਕਿ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਪਟਿਆਲਾ ਤੋਂ ਦਿਖਾ ਰਹੇ ਹਾਂ, ਤਾਂ ਜਿੱਥੇ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਵੀ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਡਮ, ਮੈਡਮ, ਲਾਈਵ ਚੱਲ ਰਿਹਾ ਹੈਗਾ, ਕੀ ਗੱਲਬਾਤ ਹੋਈ ਹੈ ਹੁਣ ਤੁਸੀਂ ਉਰੇ ਪਹੁੰਚੇ ਹੈਗੇ ਹੋ?
ਕੁਛ ਨਹੀਂ ਗੱਲਬਾਤ ਹੋਈ। ਮੈਂ ਤਾਂ ਕਦੀ ਇਸ ਤਰ੍ਹਾਂ ਕੰਪਲੈਕਸ 'ਚ ਜ਼ਿੰਦਗੀ 'ਚ ਨਹੀਂ ਆਈ। ਇੰਨੀਆਂ ਇਲੈਕਸ਼ਨਾਂ ਹੋ ਚੁੱਕੀਆਂ, ਮਜਬੂਰਨ ਅੱਜ ਜਿਹੜੀ 50% ਲੇਡੀਜ਼ ਦੀਆਂ ਵਾਰਡਸ ਨੇ, ਲੇਡੀਜ਼ ਦੇ ਗਲਮੇ ਨੂੰ ਹੱਥ ਪਾ ਕੇ, ਮੂੰਹ ਬੰਦ ਕਰਕੇ ਅੰਦਰ ਸਾਡੀ ਲੇਡੀਜ਼ ਦੇ ਕਾਗਜ਼ ਫਾੜੇ ਨੇ, ਅੰਦਰ ਨਹੀਂ ਆਉਣ ਦਿੱਤੇ। ਅਸੀਂ ਇੱਕ ਇੱਕ ਨੂੰ ਅੰਦਰ ਕਰਵਾਇਆ ਔਰ ਹੁਣ ਇਹਨਾਂ ਦੀ ਸਰਕਾਰ, ਇਹਨਾਂ ਦੀ ਪੁਲਿਸ ਇਹ ਹਾਏ ਹਾਏ ਕਰ ਰਹੇ ਨੇ। ਸਾਡੀ ਕੌਣ ਸੁਣਦਾ ਹੈ? ਕਿ ਸਾਨੂੰ ਕਹਿ ਰਹੇ ਹੈ ਕਿ ਤੁਸੀਂ ਬੰਦ ਕਰੋ। ਇਹ ਤੁਸੀਂ ਇਹਨਾਂ ਦਾ ਦੇਖ ਲਓ। ਮੈਂ ਤਾਂ ਕਹਿੰਦੀ ਹਾਂ ਬੰਦ ਕਰਨ, ਪੁਲਿਸ ਦੀ ਤਾਨਾਸ਼ਾਹੀ ਬੰਦ ਕਰਨ, aap govt ਦੀ ਤਾਨਾਸ਼ਾਹੀ ਬੰਦ ਕਰਨ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜਿੱਥੇ ਲਗਾਤਾਰ ਜਿਹੜਾ ਹੈਗਾ ਉਹ aam aadmi party ਦੇ ਵਰਕਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਜਿਹੜਾ ਹੈਗਾ ਉਹ ਕਿਉਂ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।
ਕਬਜ਼ਾ ਖਤਮ ਕਰੇ, ਖਤਮ ਕਰੇ, ਖਤਮ ਕਰੇ। ਦਫ਼ਤਰਾਂ ਤੇ ਕਬਜ਼ਾ BJP ਖਤਮ ਕਰੇ।
ਖਤਮ ਕਰੇ।
ਤਾਂ ਬਿਲਕੁਲ aam aadmi party ਦੇ ਜਿਹੜੇ ਵਰਕਰ ਨੇ, ਬਾਈ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਲੰਬਾ ਸਮਾਂ ਹੋ ਗਿਆ, ਸਮਾਂ 3 ਵਜੇ ਦਾ ਹੋਣ ਵਾਲਾ ਕਿ ਕਾਗਜ਼ ਪੱਤਰ ਜਿਹੜੇ ਉਹ ਤੁਹਾਡੇ ਨਹੀਂ ਭਰੇ ਜਾ ਰਹੇ?
ਇਹ ਜਿਹੜੀ ਜੀ ਬਦਮਾਸ਼ੀ ਕਰੀ ਹੈ BJP, ਬਾਹਰੋਂ ਗੁੰਡੇ ਲੈ ਕੇ ਆਈ ਹੈ। ਪੰਜਾਬ ਪੁਲਿਸ ਤੇ ਸੈਂਟਰ ਪੁਲਿਸ ਦੇ ਨਾਲ ਰਲ ਕੇ ਸਾਡੇ ਹੀ ਲੋਕਾਂ ਤੇ ਧੱਕਾ ਕਰ ਰਹੇ ਨੇ। ਜਿਹੜਾ ਬੰਦਾ ਆਂਦਾ, ਉਹਨੂੰ ਬਾਹਰ ਗੇਟ ਤੋਂ ਰੋਕਿਆ ਜਾਂਦਾ ਹੈ ਜਾਂ ਇੱਥੇ ਹੱਥੋਂ ਪਾਈ ਕਰਕੇ ਸਾਡੇ ਲੇਡੀਜ਼ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਕਈ ਸਾਡੀਆਂ ਲੇਡੀਜ਼ ਤੋਂ ਭੱਜ ਕੇ, ਰੋ ਰੋ ਕੇ ਭੱਜ ਕੇ ਘਰ ਚਲੀ ਗਈਆਂ। ਬਹੁਤ ਹੀ ਧੱਕਾ ਗੁੰਡਾਗਰਦੀ ਹੋ ਰਹੀ ਹੈ ਇੱਥੇ, ਬਹੁਤ ਧੱਕਾ ਹੋ ਰਿਹਾ।
ਤਾਂ ਬਿਲਕੁਲ ਜਿਹੜਾ ਹੈਗਾ aam aadmi party ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਾਗਜ਼ ਪੱਤਰ ਜਿਹੜੇ ਆ ਉਹ BJP ਦੇ ਵੱਲੋਂ ਜਿਹੜੇ ਆ ਉਹ ਫਾੜੇ ਗਏ ਨੇ, ਪਰ ਦੂਸਰੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਆਪਣਾ ਕਹਿੰਦੇ ਹੋਏ ਨਜ਼ਰ ਆਏ। ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ, ਤਾਂ ਪਟਿਆਲਾ ਦੇ ਵਿੱਚ ਜਿਹੜਾ ਇਸ ਵੇਲੇ ਦਾ ਮਾਹੌਲ ਹੈਗਾ ਉਹ ਤੁਹਾਨੂੰ ਸਿੱਧਾ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਲਗਾਤਾਰ ਮੁਸਤੈਦੀ ਦੇ ਨਾਲ ਆਪਣਾ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਫਿਲਹਾਲ ਜਿਹੜੇ ਹਲੇ ਜਿਹੜੇ ਕੈਂਡੀਡੇਟ ਨੇ ਉਹ ਜ਼ਰੂਰ ਪਹੁੰਚਦੇ ਨੇ, ਤਾਂ ਪੁਲਿਸ ਜਿਹੜੀ ਆ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਅੰਦਰ ਭੇਜ ਕੇ ਫਾਈਲਾਂ ਜਿਹੜੀਆਂ ਉਹਨਾਂ ਦੇ ਨੋਮੀਨੇਸ਼ਨ ਭਰਵਾ ਰਹੀ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ।